ਕਿਸਾਨ ਵੀਰੋ, ਤਰੀਕ ਹੋ ਗਈ 14 ਅਗਸਤ 2025 ਤੇ ਕੋਟਕਪੂਰੇ ਤੂੜੀ ਦੀ ਬੋਲੀ ਤੇ ਵੀ ਰੋਜ਼ ਸਵੇਰੇ 7 ਵਜੇ ਤੇ ਟਰਾਲੀਆਂ ਬਈ ਅੱਜ ਆਈਆਂ ਜਿਹੜੀਆਂ ਚਾਰ ਟਰਾਲੀਆਂ ਹਲੇ ਆਈਆਂ ਤੇ ਰੇਟ ਦੇਖਾਂਗੇ ਕਿੱਥੋਂ ਤੱਕ ਜਾਂਦਾ ਅੱਜ। ਤੇ ਅੱਜ ਰੌਣਕ ਮੇਲਾ ਇਹ ਵੀ ਵਾਹਵਾ ਲੱਗਦਾ।
ਅੰਦਰ ਦੀ ਤੂੜੀ ਬੋਲੋ ਬਾਈ। ਆ 300 ਰੁਪਿਆ, 300, 300, 300 ਰੁਪਿਆ, 300 ਰੁਪਿਆ, 300 ਬੋਲਾਂ ਬਾਈ ਕਿਨੇ? ਬਾਈ ਜੀ 300 ਰੁਪਏ, 300 ਹੈ।
ਲਓ ਵੀ ਪਹਿਲੀ ਟਰਾਲੀ ਲੱਗੀ ਆ 300 ਰੁਪਿਆ ਤੇ ਬਾਕੀ ਅੱਗੇ ਤਿੰਨ ਟਰਾਲੀਆਂ ਹੋਰ ਆ, ਦੇਖਦੇ ਆ ਕੀ ਰੇਟ ਜਿਹੜਾ ਲੱਗਦਾ ਉਹਨਾਂ ਦਾ। ਤੇ ਸਵੇਰ ਦੇ ਜਿਹੜੇ ਵੀ 7 ਵੱਜ ਚੁੱਕੇ ਆ ਤੇ ਮੌਸਮ ਵੀ ਜਿਹੜਾ ਥੋੜਾ ਜਿਹਾ ਬੱਦਲ ਅੱਜ ਬਣੇ ਹੋਏ ਆ। ਤਰੀਕ ਅੱਜ ਹੋ ਗਈ 14 ਅਗਸਤ 2025 ਤੇ ਕੋਟਕਪੂਰਾ ਸਵੇਰੇ ਦੇ 7 ਵੱਜ ਚੁੱਕੇ ਆ।
ਮੇਰੀ ਸੁਣ ਗੱਲ, ਜੇ ਕੋਈ ਪੰਡ ਗੰਦੀ ਜਾਂ ਕੋਈ ਮੈਲੀ ਹੋਈ, ਪੰਡ ਮੈਂ ਵਿੱਚ ਰਖਾਊਂਗਾ।
ਬੇਫਿਕਰ ਆ, ਤੂੜੀ ਅੰਦਰੋਂ ਆਈ ਹੈ।
ਨਹੀਂ, ਆਪਣੇ ਇੱਥੇ ਗੱਲ ਕਰੀ ਜਾਊਗੀ ਹੁਣ ਨਾ ਭਾਈ।
ਨਹੀਂ, ਗੱਲ ਉਹਦੀ ਸਹੀ ਹੈ ਫਿਰ।
ਕੋਈ ਲਿਹਾਜ਼ ਨਹੀਂ।
ਉਹ ਬਾਈ ਦੀ ਤੂੜੀ ਮੈਨੂੰ ਪਤਾ ਸਹੀ ਆਉਂਦੀ ਹੈ।
ਆਪਾਂ ਬਾਹਰ ਰੱਖਦੇ।
ਬੋਲੋ ਹੀ ਬੋਲੋ। ਆ 300, 300, 300, 300। ਬੋਲਾਂ ਬਾਈ ਕਿਨੇ? 300 ਰੁਪਏ ਬਾਈ।
ਲਓ ਵੀ ਇਹ ਵੀ ਟਰਾਲੀ ਜਿਹੜੀ 300 ਰੁਪਿਆ ਲੱਗੀ ਆ ਤੇ ਮਗਰ ਦੋ ਟਰਾਲੀਆਂ ਹੋਰ ਰਹਿ ਗਈਆਂ। ਬਾਕੀ ਉਹਨਾਂ ਦਾ ਰੇਟ ਦੇਖਾਂਗੇ ਜਿਹੜਾ ਕਿੱਥੋਂ ਤੱਕ ਜਾਂਦਾ। ਤੇ ਕਿਸਾਨ ਵੀਰੋ, ਤਰੀਕ ਜਿਹੜੀ ਅੱਜ 14 ਅਗਸਤ 2025 ਤੇ ਕੋਟਕਪੂਰਾ ਸਵੇਰੇ ਦੇ 7 ਵੱਜ ਚੁੱਕੇ ਆ। ਦੋ ਟਰਾਲੀਆਂ ਜਿਹੜੀ ਬੋਲੀ ਹੋ ਚੁੱਕੀ ਆ, ਦੋਵੇਂ 300 ਰੁਪਿਆ ਲੱਗੀਆਂ ਤੇ ਤੀਜੀ ਟਰਾਲੀ ਜਿਹੜੀ ਬੋਲੀ ਸ਼ੁਰੂ ਆ, ਦੇਖਦੇ ਆ ਕੀ ਰੇਟ ਜਿਹੜੀ ਲੱਗਦੀ ਹੈ ਇਹ।
ਬੋਲੋ ਜੀ ਬੋਲੋ। ਬੋਲਦਾ ਬਾਈ ਇੱਥੇ ਕੋਈ?
ਅੰਦਰ ਦੀ ਹੈ ਭਾਈ?
ਅੰਦਰ ਦੀ, ਅੰਦਰ ਦੀ।
ਅੰਦਰ ਦੀ ਤੂੜੀ ਬੋਲੋ ਜੀ। 300, 5, 10, 15, 20, 25, 30, 35, 40, 45, 350, 55, 60, 65, 70, 75, 80, 85, 400, 5, 10, 15, 20, 450 ਜੀ, 55, 500, 5, 505 ਬੋਲਾਂਗੇ ਨਾ?
10, 20, 450, 500,
505। ਕੋਈ ਗੱਲ ਨਹੀਂ, ਕੋਈ
ਨਹੀਂ, ਮੈਂ ਤੁਹਾਨੂੰ ਇਸ਼ਾਰਾ, ਮੈਂ ਬੋਲੇ ਨਹੀਂ ਮੂੰਹ ਤੋਂ।
ਲਓ ਜੀ।
ਜੇ ਉਹ ਨਹੀਂ।
500 ਜਿਹੜੇ 5 ਰੁਪਏ ਵੀ ਜਿਹੜੀ ਵਿਕੀ ਹੈ ਟਰਾਲੀ ਤੇ ਲਾਸਟ ਇਹ ਜਿਹੜੀ ਟਰਾਲੀ ਸੀਗੀ। ਤੇ ਬਈ ਚਾਰ ਅੱਜ ਜਿਹੜੀਆਂ ਟਰਾਲੀਆਂ ਆਈਆਂ ਸੀ ਤੇ ਲਾਸਟ ਟਰਾਲੀ ਜਿਹੜੀ ਅੰਦਰ ਦੀ ਸੀਗੀ ਤੂੜੀ ਤੇ 500 ਤੇ 5 ਰੁਪਏ ਜਿਹੜੀ ਵਿਕੀ ਹੈ। ਪਹਿਲੀਆਂ ਬਈ ਜਿਹੜੀਆਂ ਦੋ ਵਿਕੀਆਂ 300-300 ਰੁਪਏ ਨੂੰ ਜਿਹੜੀਆਂ ਵਿਕੀਆਂ ਪਹਿਲੀਆਂ ਦੋ, ਤੇ ਲਾਸਟ ਟਰਾਲੀ ਬਈ ਜਿਹੜੀ ਵਿਕੀ ਆ ਤੇ 500 ਤੇ 5 ਰੁਪਏ ਜਿਹੜਾ ਲਾਸਟ ਟਰਾਲੀ ਦਾ ਰੇਟ ਰਿਹਾ ਕੋਟਕਪੂਰੇ। ਜੇ ਜਿਹੜੀ ਸਵੇਰੇ 7 ਵਜੇ ਜਿਹੜੀ ਬੋਲੀ ਸ਼ੁਰੂ ਹੋ ਜਾਂਦੀ ਹੈ ਵੀ ਪੂਰੇ। ਲਓ ਜੀ, ਬੋਲੀ ਟਰਾਲੀ 300। ਲਓ ਵੀ ਆਹ ਟਰਾਲੀ ਜਿਹੜੀ ਲੱਗੀ ਹੈ ਵੀ 300 ਰੁਪਏ ਲੱਗੀ ਹੈ ਤੇ ਬਾਕੀ ਵੀ ਜਿਹੜੀਆਂ ਸਾਰੀਆਂ ਟਰਾਲੀਆਂ 300 ਰੁਪਈਆ ਜਿਹੜੀਆਂ ਲੱਗੀਆਂ ਤੇ ਇੱਕ ਟਰਾਲੀ ਲੱਗੀ ਹੈ 500 ਤੇ 5 ਰੁਪਏ। ਤੇ ਲਾਸਟ ਜਿਹੜੀ ਟਰਾਲੀ ਲੱਗੀ ਹੈ 505 ਤੇ ਇੱਕ ਜਿਹੜੀ ਤਿੰਨ ਟਰਾਲੀਆਂ ਲੱਗੀਆਂ ਬਈ 300-300 ਰੁਪਈਆ ਤਿੰਨੇ। ਤੇ ਧੰਨਵਾਦ ਵੀ ਸਾਰੇ ਵੀਰਾਂ ਦਾ।